ਹਾਂਜੀ ਬਾਬੇ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਖਾਸ ਕਰ punjabi ਕਮਿਊਨਿਟੀ ਬਾਰੇ ਆਪਣੀ, ਕਿ ਆਪਣੀ ਜਿਹੜੀ ਇਕਨੋਮੀ ਹੈਗੀ ਆ, ਆਪਾਂ punjabi ਲੋਕ ਹੈਗੇ ਆ, ਕਿ ਆਪਾਂ ਇੰਨੇ ਜ਼ਿਆਦਾ ਸਕਸੈਸਫੁਲ ਕਿਉਂ ਨਹੀਂ ਹੋ ਪਾ ਰਹੇ as compare to other communities। ਕਿਉਂਕਿ ਦੇਖਿਆ ਜਾਵੇ, ਜੇ ਅੰਕੜੇ ਆਪਾਂ ਸਾਰੇ ਦੇਖੀਏ ਬਾਹਰਲੇ ਮੁਲਕਾਂ ਦੇ ਵਿੱਚ, ਇੰਡੀਆ ਦੇ ਵਿੱਚ ਜਾਂ ਕਿਤੇ ਹੋਰ ਵੀ, Punjabis are always the hard working। ਕੋਈ ਇਹਦੇ ਵਿੱਚ ਸ਼ੰਕਾ ਨਹੀਂ ਹੈਗੀ ਕਿ punjabi ਸਾਡੇ ਬੰਦੇ ਹਾਰਡ ਵਰਕਿੰਗ ਨਹੀਂ ਹੈਗੇ, ਪਰ hard work is not equal to success, right? ਜੇ ਹਾਰਡ ਵਰਕ ਹੀ ਸਾਰਾ ਕੁਝ ਹੁੰਦਾ ਤੇ ਆਪਣੇ ਭਈਏ ਵੀ ਸਾਰਾ ਕੁਝ, ਆਪਾਂ ਹਾਰਡ ਵਰਕ ਸਾਰੇ ਮਿਹਨਤ ਤਾਂ ਕਰਦੇ ਹੀ ਹਾਂ। Now we gotta think about in technical terms, now we gotta think about in a way ਕਿ ਆਪਾਂ ਮਤਲਬ ਦੂਰੋਂ ਹੋ ਕੇ ਜੇ ਫਿਲਮ ਨੂੰ ਦੇਖੀ ਤਾਂ ਦੇਖੀਏ ਵੀ ਅਸਲ ਦੇ ਵਿੱਚ ਹੁੰਦਾ ਕੀ ਪਿਆ, ਹਨਾ? ਸੋ ਮੈਂ ਜ਼ਿਆਦਾ ਕੋਈ ਇਹ ਜ਼ਿਆਦਾ ਸਾਇੰਟੀਫਿਕਲ ਜਿਹੀਆਂ ਗੱਲਾਂ ਨਹੀਂ ਕਰਨੀਆਂ, ਕੋਈ ਫੈਕਚੁਅਲ ਜਿਹੀਆਂ ਗੱਲਾਂ ਨਹੀਂ ਕਰਨੀਆਂ। ਮੈਂ ਤੁਹਾਨੂੰ ਇੱਕ ਸਿੱਧੀ ਸਿੱਧੀ ਜਿਹੀ ਮਾਈਂਡਸੈਟ ਵਾਲੀ ਆਪਾਂ ਗੱਲ ਜਿਹੜੀ ਹੈ ਕਰਨੀ ਹੈ ਤੇ ਉਹ ਮੈਂ ਤੁਹਾਨੂੰ ਦੱਸਣੀ ਹੈ। ਹੁਣ ਸੋਚ ਕੇ ਦੇਖੀਏ ਕਿ ਲਾਈਕ ਜ਼ਿਆਦਾਤਰ ਆਪਣੇ ਪੰਜਾਬ ਦੇ ਵਿੱਚ ਜਿਹੜੀ ਕਮਿਊਨਿਟੀ ਹੈਗੀ ਆ, ਉਹ ਕਰਦੀ ਹੈ ਜ਼ਿਮੀਂਦਾਰਾ, ਅਗਰੀ? ਐਂਡ ਜੇ ਕੋਈ ਬੰਦਾ ਜ਼ਿਮੀਂਦਾਰਾ ਨਹੀਂ ਕਰਦਾ, ਉਹ ਥੋੜ੍ਹੀ ਬਹੁਤੀ ਦੁਕਾਨਦਾਰੀ ਕਰ ਲਵੇ। ਮਤਲਬ ਮੈਂ ਆਪਣੀ ਜ਼ਿਆਦਾ punjabi ਮੈਜੋਰਿਟੀ ਦੀ ਗੱਲ ਕਰਦਾ ਪਿਆ, ਹਾਲਾਂਕਿ ਇੱਦਾਂ ਨਹੀਂ ਹੈਗਾ ਕਿ ਪੰਜਾਬ ਦੇ ਵਿੱਚ ਲੋਕੀ ਦੁਕਾਨਦਾਰੀ ਨਹੀਂ ਕਰਦੇ ਜਾਂ ਕੋਈ ਬਿਜ਼ਨਸ ਨਹੀਂ ਕਰਦੇ ਜਾਂ ਕੋਈ ਹੋਰ ਕੰਮ ਨਹੀਂ ਕਰਦੇ। ਬਹੁਤ ਜਣੇ ਕਰਦੇ ਆ, ਪਰ ਜ਼ਿਮੀਂਦਾਰਾ ਜ਼ਿਆਦਾ ਪੱਧਰ ਦੇ ਉੱਤੇ ਕੀਤਾ ਜਾਂਦਾ। ਤੇ ਹੁਣ ਜਿਸ ਹਿਸਾਬ ਦੇ ਹਾਲਾਤ ਹੋਏ ਹੋਏ ਆ ਬਾੜ੍ਹਾਂ ਵਾਲੇ ਜਾਂ ਹੋਰ ਬਾਕੀ ਕੋਈ ਜੇ ਕੁਦਰਤੀ ਆਫਤ ਆ ਜਾਵੇ, ਕੁਛ ਵੀ ਹੋ ਜਾਵੇ, ਸੋ ਉਹ ਜ਼ਿਮੀਂਦਾਰਾ ਜਿਹੜਾ ਵੱਡੇ ਲੈਵਲ ਦੇ ਉੱਤੇ ਜਿਹੜਾ ਇੰਪੈਕਟਡ ਆ, ਹਨਾ, ਨੈਗੇਟਿਵਲੀ। ਤੇ ਜਾਂ ਮੈਜੋਰਿਟੀ ਕੀ ਕਰਦੀ ਹੈ ਆਪਣੀ ਕਮਿਊਨਿਟੀ? ਜੇ ਇੰਡੀਆ ਦੇ ਵਿੱਚ ਕੁਛ ਨਹੀਂ ਬਣਿਆ, ਖੇਤੀਬਾੜੀ ਦਾ ਕੁਛ ਨਹੀਂ ਹੋਇਆ, let's just go overseas, let's just go to Canada, US, Australia, America, ਕਿਤੇ ਵੀ, ਹਨਾ, ਬਾਹਰਲੇ ਮੁਲਕ ਦੇ ਵਿੱਚ। ਹੁਣ ਇੱਥੇ ਆ ਕੇ ਵੀ ਆਪਾਂ ਕੀ ਕਰਦੇ ਹਾਂ, ਰਾਈਟ? ਵੀ ਜਸਟ ਥਿੰਕ, ਠੀਕ ਆ, ਇੰਡੀਆ 'ਚ ਖੇਤੀ ਕਰਦੇ ਸੀ, ਇੱਥੇ ਜੋ ਹੈ ਮਿਲ ਲੈਣਾ, we can do whatever we can do, ਠੀਕ ਹੈ। ਆਪਾਂ ਸਕਿੱਲਸ ਦੇ ਉੱਤੇ ਬਹੁਤ ਘੱਟ ਫੋਕਸ ਕਰਦੇ ਹਾਂ। ਹੁਣ ਇਹ ਤਾਂ ਹੋ ਗਈ ਇੱਕ ਪਾਸੇ ਦੀ ਗੱਲ। ਨਾਓ ਥਿੰਕ ਅਬਾਊਟ ਕਿ ਇਹ ਮਤਲਬ ਮੈਂ ਉਹਨਾਂ ਦੀ ਗੱਲ ਕੀਤੀ ਜਿਹੜੇ ਬੰਦੇ ਬਾਹਰ ਆ ਜਾਂਦੇ ਤੇ ਕਹਿੰਦੇ ਖੇਤੀ ਨਹੀਂ ਕਰਨੀ ਤੇ ਚੱਲ ਆਪਾਂ ਬਾਹਰ ਆ ਗਏ। ਬਾਹਰ ਆ ਕੇ ਉਹ ਆਪਣਾ ਕੁਛ ਨਾ ਕੁਛ ਕਰੀ ਜਾਂਦੇ ਆ। ਮੇਰੇ ਵਰਗੇ ਕੋਈ ਕੋਈ ਕੁਛ ਫੋਟੋਗ੍ਰਾਫੀ ਕਰੀ ਜਾਂਦਾ, ਕੁਛ ਕਰੀ ਜਾਂਦਾ, ਜਾਂ ਕੋਈ ਆ ਕੇ ਕੋਈ ਆਪਣਾ ਬਿਜ਼ਨਸ ਧੰਦਾ ਗੱਡੀਆਂ ਧੋਣ ਦਾ ਹੋ ਗਿਆ ਜਾਂ ਕੋਈ ਟਰੱਕਾਂ ਦਾ ਹੋ ਗਿਆ ਜਾਂ ਕੋਈ ਹੋਰ ਸਾਰੇ ਕੰਮ ਧੰਦੇ ਆਪਣੇ ਕਰੀ ਜਾਂਦੇ। No worries, people are doing whatever they could do in this world. ਆ ਵੈਸਟਰਨ ਵਰਲਡ ਦੇ ਵਿੱਚ ਆ ਕੇ ਕੋਈ ਭੁੱਖਾ ਨਹੀਂ ਮਰਦਾ, ਕੋਈ ਨਾ ਕੋਈ ਹੀਲਾ ਮਿਲ ਜਾਂਦਾ। ਆਪਾਂ ਗੱਲ ਕਰਨੀ ਹੈ ਪੰਜਾਬ ਦੇ ਵਿੱਚ ਜਿਹੜਾ ਯੂਥ ਬੈਠਾ ਉਹ ਕੀ ਕਰੇ, ਕਿਉਂਕਿ ਜੇ ਦੇਖਿਆ ਜਾਵੇ ਤੇ ਆਪਣੇ ਕੋਲ ਉਹ ਸਕਿੱਲਸ ਹੀ ਨਹੀਂ ਹੈਗੀਆਂ। ਹੁਣ ਆਹ ਪਿੱਛੇ ਜੇ ਆਸਟ੍ਰੇਲੀਆ ਨੇ ਇੰਡੀਆ ਦੀ ਗਵਰਨਮੈਂਟ ਦੇ ਨਾਲ ਇੱਕ ਟਾਈ ਅਪ ਜਿਹਾ ਕੀਤਾ ਕਿ ਸਾਨੂੰ ਇੱਥੇ ਲੱਖਾਂ ਪਤਾ ਨਹੀਂ ਕਿੰਨੇ ਮਿਲੀਅਨ ਘਰ ਬਣਾਉਣੇ ਆ ਤੇ ਉਹਦੇ ਵਾਸਤੇ ਸਾਨੂੰ ਇੱਕ ਚੀਪ ਲੇਬਰ ਚਾਹੀਦੀ ਇੰਡੀਆ ਦੇ ਉੱਤੋਂ। ਹੁਣ ਇੰਡੀਆ ਦੇ ਵਿੱਚ ਜਿਹੜੇ ਤਾਂ ਹੈਗੇ ਆ ਸਾਊਥ ਸੂਥ ਵਾਲੇ ਜਾਂ ਜਿਹੜੇ ਦਿੱਲੀ ਦੁੱਲੀ ਵਾਲੇ ਪੜ੍ਹੇ ਲਿਖੇ ਆ, ਸ਼ਹਿਰਾਂ ਸ਼ੁਹਰਾਂ ਵਾਲੇ ਜਿਹੜੇ ਹੈਗੇ ਆ, ਉਹਨਾਂ ਨੂੰ ਸਾਰਾ ਕੰਮ ਧੰਦੇ ਕਿੱਤੇ ਦਾ ਸਭ ਕੁਝ ਪਤਾ। ਉਹ ਸਕਿਲਡ ਲੇਬਰ ਹੈ ਇੱਕ ਹਿਸਾਬ ਦੀ, ਉਹਦੀ ਵੈਲਿਊ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਵੀ ਆ। ਹੁਣ ਜੇ ਆਪਾਂ ਸਾਊਥ ਵੱਲ ਨੂੰ ਜਾਂਦੇ ਹਾਂ, ਸਾਊਥ ਵੱਲ ਜਿੰਨੇ ਵੀ ਇੰਡੀਅਨਸ ਹੈਗੇ ਆ, ਮੈਂ ਸਿੰਗਾਪੁਰ ਰਹਿ ਕੇ ਆਇਆ, ਉੱਥੇ ਜ਼ਿਆਦਾਤਰ ਬੰਦੇ ਜਿਹੜੇ ਸਿੰਗਾਪੁਰ ਦੇ ਵਿੱਚ ਆ ਉਹ ਸਾਊਥ ਵੱਲ ਦੇ ਆ। ਉਹ ਕਿਉਂਕਿ IT ਦੇ ਵਿੱਚ ਬੜੇ ਅੱਗੇ ਆ, ਉਹ ਇੰਜੀਨੀਅਰ ਬੜੇ ਤਕੜੇ ਆ, ਉਹ ਪ੍ਰੋਗਰਾਮਿੰਗ ਹੋ ਗਈ, ਆਹ ਚੀਜ਼ਾਂ ਬੜੀਆਂ ਕਰਦੇ।
ਸਾਡੇ ਉਹ ਪੰਜਾਬ ਦੇ ਵਿੱਚ ਚੀਜ਼ਾਂ ਨਹੀਂ ਹੈਗੀਆਂ। ਆਸਟ੍ਰੇਲੀਆ ਦੇ ਵਿੱਚ ਵੀ ਜਿਹੜੀ ਸਕਿੱਲ ਲੇਬਰ ਆ, ਹੁਣ ਡਰਾਫਟ ਪਰਸਨ ਹੋ ਗਏ ਜਾਂ ਕੰਸਟਰਕਸ਼ਨ ਵਾਲੇ ਬੰਦੇ ਹੋ ਗਏ, ਹਾਲਾਂਕਿ ਆਪਣੇ ਬੰਦੇ ਆ ਕੇ ਇੱਥੇ ਲੇਬਰ ਉਹ ਇੱਕ ਜਿਹੜੇ ਲੈਵਲ ਦੇ ਉੱਤੇ ਹਾਰਡ ਵਰਕ ਕਰਨਾ ਹੁੰਦਾ, they do whatever they could do, ਪਰ ਕਿੰਨਾ ਕੁ ਉਹੀ ਕਰੀ ਜਾਣਾ ਤੁਸੀਂ। ਉਹ ਇੱਕ ਜਿਹੜਾ ਹੁੰਦਾ ਕਿ ਪੜ੍ਹਾਈ ਲਿਖਾਈ ਵਾਲਾ, ਇੱਕ ਇੰਜੀਨੀਅਰ ਵਾਲਾ ਕੰਮ ਜਾਂ ਦਿਮਾਗ ਵਾਲਾ ਕੰਮ, ਉਹ ਆਪਣੇ ਕੋਲੇ ਹਲੇ ਹੈ ਨਹੀਂ ਹੈ। I don't know what's the problem ਕਿ ਮੇਬੀ ਯੂਨੀਵਰਸਿਟੀਜ਼ ਜਿਹੜੀਆਂ ਜਾਂ ਐਜੂਕੇਸ਼ਨ ਸਿਸਟਮ ਜਿਹੜਾ ਜਾਂ ਉਹ ਫੇਲ ਹੋ ਰਿਹਾ ਕਿਤੇ ਨਾ ਕਿਤੇ ਇਦਾਂ ਦੇ ਟੈਲੈਂਟ ਨੂੰ ਪ੍ਰੋਡਿਊਸ ਕਰਨ ਲਈ। I don't know ਕਿ ਬੰਦਿਆਂ ਦਾ ਆਪਣਾ ਹੀ ਕੋਈ ਮਾਈਂਡ ਨਹੀਂ ਹੈਗਾ। ਮੈਨੂੰ ਨਹੀਂ ਪਤਾ ਕੀ ਹੋ ਰਿਹਾ, ਕੀ ਨਹੀਂ ਹੋਇਆ, ਬਟ ਆਪਣੇ ਕੋਲੇ ਇਸ time we have the biggest ever opportunity, ਕਿਉਂਕਿ ਕਿਸੇ ਵੀ ਬੰਦੇ ਨੂੰ ਸਕਸੈਸਫੁਲ ਹੋਣ ਲਈ ਸਾਰਿਆਂ ਨਾਲੋਂ ਵੱਡੀ ਚੀਜ਼ ਚਾਹੀਦੀ ਹੁੰਦੀ ਉਹ ਹੈਗੀ ਹੈ ਉਹਦੇ ਹਾਰਡ ਵਰਕ, ਉਹਦੀ ਡੈਡੀਕੇਸ਼ਨ ਤੇ ਉਹਦੀ ਡਿਟਰਮੀਨੇਸ਼ਨ, ਜਿਹੜੀ ਕਿ ਆਪਣੇ ਪੰਜਾਬੀਆਂ ਦੇ ਵਿੱਚ ਦੱਬ ਕੇ ਭਰੀ ਹੋਈ ਆ। ਜੇ ਇੱਕ ਚੀਜ਼ ਨਹੀਂ ਬਣਦੀ, ਦੂਜੀ ਚੀਜ਼ ਨੂੰ ਹੱਥ ਪਾ ਲੈਂਦੇ, ਦੂਜੀ ਨਹੀਂ ਚੱਲਦੀ, ਤੀਜੀ ਨੂੰ ਪਾ ਲੈਂਦੇ, ਬਟ ਉਹਦੇ ਵਿੱਚ ਵਿਚਾਲੇ ਹੀ ਆਪਾਂ ਗੁਆਚ ਜਾਂਦੇ ਹਾਂ ਕਿ 30 35 ਸਾਲ ਜਾਂ 40 ਸਾਲ ਤੱਕ ਦੇ ਜਦੋਂ ਹੋ ਗਏ, ਉਦੋਂ ਬਸ ਚੀਜ਼ਾਂ ਟਰਾਈ ਟਰਾਈ ਕਰਦੇ ਨਿਕਲ ਜਾਂਦਾ ਤੇ ਬਾਅਦ ਵਿੱਚ ਆਪਣੀ ਜੋਬਾਂ ਦੇ ਵਿੱਚ ਜਵਾਕ ਹੋਏ ਜਾਂ ਘਰ, like that's life. ਪਰ ਜੇ ਆਪਾਂ ਸ਼ੁਰੂ ਤੋਂ ਹੀ ਕੋਈ ਡਾਇਰੈਕਸ਼ਨ ਰੱਖ ਲਈਏ, ਹੁਣ ਜ਼ਿਮੀਂਦਾਰ ਟੱਬਰ ਦੇ ਜ਼ਰੂਰੀ ਨਹੀਂ ਹੈਗਾ ਕਿ ਹਰ ਕੋਈ ਪੜ੍ਹਿਆ ਲਿਖਿਆ ਹੋਵੇ ਜਿਹੜਾ ਤੁਹਾਨੂੰ ਸਹੀ ਰਾਹ ਦੇ ਉੱਤੇ ਪਾ ਦੇਵੇ। So we can do, right? ਹੁਣ ਦੇਖਿਆ ਜਾਵੇ ਕਿ ਜਿਹੜੀ ਪ੍ਰੋਬਲਮ ਸਾਡੀ ਟੈਲੈਂਟ ਦੀ ਹੈਗੀ ਹੈ ਜਾਂ ਜਿਹੜੀ ਪ੍ਰੋਬਲਮ ਸਾਡੇ ਜੌਬ ਮਾਰਕੀਟ ਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਵੀ ਇੰਨੇ ਸਕਿਲਡ ਲੇਬਰ ਨਹੀਂ ਹੈਗੀ। ਜੇ ਕੋਈ ਜੌਬ ਖੁੱਲਦੀ ਹੈ, ਉਹ ਵੱਧ ਤੋਂ ਵੱਧ ਬੰਦਾ ਕਹਿ ਲਓ ਕਿ 10-15 ਹਜ਼ਾਰ ਜਾਂ 20,000 ਮੈਕਸਿਮਮ ਕਮਾਉਂਦਾ ਪਿਆ, ਉਹ ਵੀ ਉਹ ਜਿਹਨੂੰ ਚੰਗੇ ਤਰੀਕੇ ਦੇ ਨਾਲ ਕੰਮ ਆਉਂਦਾ ਪਿਆ, ਕਿਉਂਕਿ ਬਾਕੀ ਸਾਰੇ ਜਿਹੜੇ ਬੰਦੇ ਆ, ਉਹ ਕਹਿੰਦੇ ਕਿ ਮੇਰੇ ਕੋਲ ਰੈਜ਼ੂਮੇ ਹੈਗਾ ਪਰ ਮੈਨੂੰ ਕੰਮ ਨਹੀਂ ਆਉਂਦਾ, ਵੀ ਕਾਈਂਡ ਲਾਈਕ ਨਿਊਬੀਜ਼, ਕਿਉਂਕਿ ਐਮਫੈਸਿਸ ਜਿਹੜਾ ਕਿਤਾਬਾਂ ਦੇ ਉੱਤੇ ਦਿੱਤਾ ਜਾ ਰਿਹਾ ਹੈ, ਉਹ ਅਸਲੀ ਸਕਿੱਲ ਦੇ ਉੱਤੇ ਜਾਂ ਅਸਲੀ ਟੈਲੈਂਟ ਦੇ ਉੱਤੇ ਨਹੀਂ ਦਿੱਤਾ ਜਾ ਰਿਹਾ। ਸੋ ਹੁਣ ਮੈਂ ਗੱਲ ਕਰਨ ਲੱਗਿਆ ਸੀ ਕਿ ਮਾਡਰਨ ਵਰਲਡ ਨੇ ਸਾਨੂੰ ਬੜੀ ਬਲੈਸਿੰਗਸ ਹੀ ਦਿੱਤੀਆਂ ਹੋਈਆਂ। ਇੱਕ ਹਿਸਾਬ ਦਾ ਕੈਪੀਟਲਿਜ਼ਮ ਜਿਹੜਾ ਹੈਗਾ ਨਾ, ਇਹਦੇ ਵਿੱਚ ਆਪਣੇ ਕੋਲ ਬਹੁਤ ਸਾਰੀਆਂ ਓਪਰਚੁਨਿਟੀਜ਼ ਹੈ। ਹਰ ਕੋਈ ਬੰਦਾ ਜੋ ਚਾਹਵੇ ਉਹ ਕਰ ਸਕਦਾ। ਹੁਣ ਇਹ ਗੱਲ ਤੁਸੀਂ ਸੁਣੀ ਹੋਣੀ ਹੈ, it's more of a cliché, but ਗੱਲ ਵਿਚਲੀ ਕਰਦੇ ਹਾਂ ਕਿ ਇਹ ਸੱਚੀ ਵੀ ਹੈ ਕਿ ਆਪਾਂ ਜੇ ਜ਼ਿਮੀਂਦਾਰਾਂ ਨੂੰ ਛੱਡ ਕੇ, ਰਾਈਟ, ਜੇ ਛੱਡੀਏ ਨਾ ਜ਼ਿਮੀਂਦਾਰਾਂ ਨੂੰ, ਜੇ ਆਪਾਂ ਹੋਰ ਚੀਜ਼ਾਂ ਦਾ ਦੇਖਣਾ ਸ਼ੁਰੂ ਕਰੀਏ, ਕੋਈ ਹੋਰ ਸਕਿੱਲ ਸਿੱਖਣੀ ਸ਼ੁਰੂ ਕਰੀਏ, let's start doing marketing. ਹੁਣ ਆਪਾਂ ਕਿਹੜਾ ਨਹੀਂ ਕਰ ਸਕਦੇ? ਸਾਡੇ ਕੋਲ ਕਿਹੜਾ ਚੀਜ਼ਾਂ ਨਹੀਂ ਹੈਗੀਆਂ? ਜੇ ਆਪਾਂ ਬਾਹਰ ਆ ਕੇ ਕਰ ਸਕਦੇ ਹਾਂ, ਆਪਾਂ ਇੰਡੀਆ 'ਚ ਵੀ ਕਰ ਸਕਦੇ ਹਾਂ, ਠੀਕ ਹੈ। ਸੋ ਮੈਨੂੰ ਲੱਗਦਾ ਹੈ ਕਿ ਮਾਡਰਨ ਵਰਲਡ ਦੇ ਵਿੱਚ ਜਿਹੜੀਆਂ ਚੀਜ਼ਾਂ ਬਾਹਰਲੇ ਲੋਕੀ ਕਰਦੇ ਪਏ ਆ, ਆਪਾਂ ਉਹਨਾਂ ਨੂੰ ਦੇਖ ਕੇ ਫੈਂਟਸਾਈਜ਼ ਨਾ ਕਰੀਏ ਉਹਨਾਂ ਨੂੰ, ਜਾਂ ਆਪਾਂ ਉਹਨਾਂ ਨੂੰ ਦੇਖ ਕੇ ਇੰਨੇ ਉਹ ਨਾ ਕਰੀਏ ਕਿ ਯਾਰ ਬੜੇ ਥੋੜ੍ਹੇ ਤਗੜੇ ਆ, ਖਰੇ ਆ, ਹੈਂ। ਐ ਨਾ ਸੋਚੀਏ ਕਿ ਜਿਹੜੀ ਚੀਜ਼ ਇੱਧਰਲੇ ਬੰਦਿਆਂ ਨੇ, ਬਾਹਰਲੇ ਬੰਦਿਆਂ ਨੇ 10 ਸਾਲ ਕਰਕੇ ਜਾਂ 20 ਸਾਲ ਕਰਕੇ ਛੱਡਤੀ, ਆਪਾਂ ਜਾ ਕੇ ਉਹਨੂੰ ਹੁਣ ਫੜੀਏ ਨਾ। ਆਪਾਂ ਮਤਲਬ ਕਹਿ ਲਓ ਕਿ ਆਪਣੇ ਆਪ ਨੂੰ ਅਪਡੇਟ ਰੱਖੀਏ ਪੂਰਾ।
ਕਿ ਜੇ ਮੰਨ ਲਓ ਹੁਣ ਇੱਥੇ AI ਦਾ ਹਿਸਾਬ ਕਿਤਾਬ ਚੱਲਦਾ ਪਿਆ, we should start looking into AI। ਕੱਲੀ AI ਦੇ ਨਾਂ ਦੇ ਉੱਤੇ ਆਪਾਂ ਚੈਟ GPT ਨਾ ਘੁਮਾਈ ਜਾਈਏ ਪੰਜਾਬ ਦੇ ਵਿੱਚ। AI ਦੇ ਨਾਂ ਦੇ ਉੱਤੇ ਆਪਾਂ ਹੋਰ ਦੇਖੀਏ ਕਿ AI ਜਿਹੜੀ ਹੈ, ਕਿ ਮਸ਼ੀਨ ਲਰਨਿੰਗ ਜਿਹੜੀ ਹੈ ਜਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਕੰਮ ਕਿੱਦਾਂ ਕਰਦੀ ਹੈ, ਕਿ ਇਹਦੇ ਉੱਤੇ ਕਿਹੜੇ ਕਿਹੜੇ ਆਪਾਂ ਪ੍ਰੋਗਰਾਮ ਬਣਾ ਸਕਦੇ ਹਾਂ, ਆਟੋਮੇਸ਼ਨ ਸਿੱਖੀਏ, ਆਹ ਸਾਰੀਆਂ ਚੀਜ਼ਾਂ ਸਿੱਖੀਏ। ਕਿਉਂਕਿ ਜੇ ਇਹ ਸਾਰੀਆਂ ਚੀਜ਼ਾਂ ਤੁਸੀਂ ਸਿੱਖਦੇ ਹੋ, ਫੋਰ ਐਗਜ਼ਾਮਪਲ ਨਵੇਂ ਵਰਲਡ ਦੀ ਚੀਜ਼ ਹੈਗੀ ਹੈ ਮਾਰਕੀਟਿੰਗ, ਡਿਜੀਟਲ ਮਾਰਕੀਟਿੰਗ। ਹਾਲਾਂਕਿ ਸਾਰੇ ਬੰਦੇ ਇੱਧਰ ਨੂੰ ਹੋਣ ਲੱਗ ਗਏ, ਪਰ ਹਲੇ ਵੀ ਉਹਦੀ ਡਿਮਾਂਡ ਬਹੁਤ ਹੈ। ਮੈਂ ਤੁਹਾਨੂੰ ਦੋ ਚੀਜ਼ਾਂ ਦੀ ਐਗਜ਼ਾਮਪਲ ਦਿੰਦਾ ਕਿ ਆਹ ਆਰਟੀਫਿਸ਼ੀਅਲ ਇੰਟੈਲੀਜੈਂਸ ਹੋ ਗਈ ਜਾਂ ਮਾਰਕੀਟਿੰਗ ਹੋ ਗਈ, ਹੈ ਨਾ? ਹੁਣ ਇਹ ਦੋ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਮੰਨ ਕੇ ਚੱਲੋ ਜੇ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਜਿਹੜੇ ਬੰਦੇ ਇਸ ਟਾਈਮ ਇੱਥੇ ਆਸਟ੍ਰੇਲੀਆ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ ਜਾਂ ਵੈਸਟਰਨ ਵਰਲਡ ਦੇ ਵਿੱਚ ਆ ਇਸ ਚੀਜ਼ ਨੂੰ ਪੂਰੀ ਤਰ੍ਹਾਂ ਸਮਝਦੇ ਆ, companies are paying them big bucks। ਇੱਥੋਂ ਦੀਆਂ ਕੰਪਨੀਆਂ ਫਿਲੀਪੀਨਸ ਦੇ ਵਿੱਚ, ਇੱਥੋਂ ਦੀਆਂ ਕੰਪਨੀਆਂ ਵੀਅਤਨਾਮ ਦੇ ਵਿੱਚ ਜਾਂ ਆਪਣੇ ਇੰਡੀਆ ਦੇ ਵਿੱਚ, ਉਹ ਜਿਹੜੇ ਬੰਗਲੌਰ ਬੰਗਲੌਰ ਵਾਲੇ ਦੇ, ਨੋਇਡਾ ਨੋਇਡਾ ਵਾਲੇ ਬੰਦੇ ਆ, ਉਹਨਾਂ ਨੂੰ ਹਾਇਰ ਕਰਦੇ ਪਏ। ਕਿਉਂ? ਕਿਉਂਕਿ ਆਹ IT ਦੇ ਮਾਮਲੇ 'ਚ, ਆਹ AI ਦੇ ਮਾਮਲੇ ਵਿੱਚ ਬੜੇ ਸਾਰੇ ਅੱਗੇ ਹੈ। ਇਹ ਚੀਜ਼ਾਂ ਆਪਣੇ punjabi ਕਿਉਂ ਨਹੀਂ ਕਰ ਸਕਦੇ? We can do that। ਗੱਲ ਵਿਚਲੀ ਹੈਗੀ ਆ ਅਵੇਅਰਨੈਸ ਦੀ। ਗੱਲ ਇਹ ਹੈ ਕਿ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਕਰਨਾ ਕੀ ਨਹੀਂ ਕਰਨਾ। ਸੋ ਜੇ ਗੱਲ ਆਉਂਦੀ ਹੈ ਸਿੱਖਣ ਦੀ, ਉਹ ਮੈਂ ਕਹਿੰਦਾ ਬਹੁਤ ਦੂਰ ਤੱਕ ਆ। ਆਪਾਂ ਇਸ ਚੀਜ਼ ਨੂੰ ਜਮਾਂ ਹੀ ਨਾ ਐਕਸਕਿਊਜ਼ ਬਣਾਈਏ ਕਿ ਬਾਈ ਸਾਡੇ ਕੋਲ ਸਿੱਖਣ ਦੇ ਰਿਸੋਰਸਿਸ ਨਹੀਂ ਹੈਗੇ। ਸਾਡੇ ਕੋਲ ਸਿੱਖਣ ਦੇ ਰਿਸੋਰਸਿਸ ਆਨਲਾਈਨ ਵਰਲਡ ਦੇ ਵਿੱਚ ਪੂਰੇ ਪਏ ਆ। ਸਾਡੇ ਕੋਲੇ ਇੱਥੇ ਕੋਰਸਿਸ ਪਏ ਆ, ਸਾਰਾ ਕੁਝ ਹੈਗਾ ਆਨਲਾਈਨ ਵਰਲਡ ਦੇ ਵਿੱਚ, ਠੀਕ ਹੈ। ਐਜੂਕੇਸ਼ਨ ਦਾ ਤਾਂ ਹੁਣ ਕੋਈ ਹਿਸਾਬ ਹੀ ਨਹੀਂ ਰਹਿ ਗਿਆ, ਕੋਈ ਬੈਰੀਅਰ ਹੀ ਨਹੀਂ ਹੈਗਾ। ਬੰਦਾ ਅਮਰੀਕਾ ਦੇ ਵਿੱਚ ਬਿਠਾ ਕੇ ਨੇਪਾਲ ਦੇ ਵਿੱਚ ਨਿਆਣਿਆਂ ਨੂੰ ਸਿਖਾਉਂਦਾ ਪਿਆ ਕਿ ਤੁਸੀਂ ਆਹ ਚੀਜ਼ ਕਿੱਦਾਂ ਕਰਨੀ ਹੈ, ਆਹ ਚੀਜ਼ ਕਿੱਦਾਂ ਕਰਨੀ ਹੈ। ਆਪਾਂ ਨੂੰ ਜਿਹੜੀ ਚੀਜ਼ ਦੀ ਲੋੜ ਹੈ, ਉਹ ਹੈਗੀ ਹੈ ਕਲੈਰਿਟੀ ਕਿ what we gonna do, what we should do। So ਹੁਣ ਇਸ ਵੀਡੀਓ ਤੋਂ ਬਾਅਦ ਆਈ ਵੁੱਡ ਸੇ ਕਿ ਆਪਣੇ ਮਾਈਂਡਸੈਟ ਦੇ ਵਿੱਚ ਇੱਕ ਚੀਜ਼ ਬਿਠਾ ਲਓ ਕਿ ਬਹਿ ਕੇ ਪਹਿਲਾਂ ਤੇ AI ਦੇ ਉੱਤੇ ਚੰਗੇ ਤਰੀਕੇ ਨਾਲ ਧਿਆਨ ਦਿਓ ਕਿ ਹੈ ਕੀ ਚੀਜ਼। Start from ChatGPT। ਹਲੇ ਮੈਂ ਪਿੱਛੇ ਜੇ ਜਾ ਕੇ ਆਇਆ ਇੰਡੀਆ ਦੇ ਵਿੱਚ, ChatGPT ਦਾ ਨਹੀਂ ਬਹੁਤ ਜਣਿਆਂ ਨੂੰ ਪਤਾ ਹੈਗਾ ਕਿ ChatGPT ਚੀਜ਼ ਕੀ ਹੈ। Go start looking into it, ChatGPT ਕੀ ਚੀਜ਼ ਹੈ। ਤੁਸੀਂ ਉਹਦੇ ਤੋਂ ਬੜਾ ਕੰਮ ਲੈ ਸਕਦੇ ਹੋ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ। ਕੋਈ ਮੈਥ ਕਰਨਾ, ਕੁਝ ਵੀ ਕਰਨਾ, ਤੁਸੀਂ ਉਹਨੂੰ ਐਦਾਂ ਯੂਜ਼ ਕਰੋ, just be addicted to it। ਐਦਾਂ ਯੂਜ਼ ਕਰੋ ਕਿ ਜਿੱਦਾਂ ਆਪਾਂ ਫੋਨ ਦੇ ਵਿੱਚ ਚੰਬੜੇ ਰਹਿੰਦੇ ਆ ਨਾ, ਤੁਹਾਡੇ ਫੋਨ ਦੇ ਵਿੱਚ ਕੋਈ ਹੋਰ ਐਪ ਹੀ ਨਾ ਹੋਵੇ, ਇਕੱਲੀ ChatGPT ਹੋਵੇ। ਫੋਨ ਖੋਲ੍ਹਿਆ, ChatGPT ਗਏ, ਪੁੱਛੀ ਗਏ ਉਹਨੂੰ, ਪੁੱਛੀ ਗਏ, ਪੁੱਛੀ ਗਏ, ਪੁੱਛੀ ਗਏ। YouTube ਦੇ ਉੱਤੇ ਵੀਡੀਓਜ਼ ਦੇਖੋ ChatGPT ਨੂੰ ਚਲਾਉਣਾ ਕਿੱਦਾਂ, ਉਹਨੇ ਤੁਹਾਨੂੰ ਸਭ ਕੁਝ ਸਿਖਾ ਦੇਣਾ। ਉਹਨੂੰ ਤੁਸੀਂ as a second brain use ਕਰ ਸਕਦੇ ਹੋ ਆਪਣਾ। ਹੁਣ ਦੂਜੇ ਪਾਸੇ ਆਪਾਂ ਮਾਰਕੀਟਿੰਗ ਦੀ ਗੱਲ ਕਰਦੇ, ਜਿਹੜਾ ਕਿ ਦੂਜੀ ਸਕਿੱਲ ਆਪਣੀ ਹੈਗੀ ਹੈ। ਇੱਥੇ ਵੀ ਹੁਣ ਬੜੇ ਬੰਦੇ, ਕਿਉਂਕਿ ਇਹ ਜਿਹੜੀ ਇੱਕ ਮਾਰਕੀਟਿੰਗ ਹੈ ਨਾ, ਇਹਦੇ ਵਾਸਤੇ ਤੁਹਾਨੂੰ ਫਿਜ਼ੀਕਲੀ ਕਿਸੇ ਲੋਕੇਸ਼ਨ ਦੇ ਉੱਤੇ ਜਾਣ ਦੀ ਲੋੜ ਨਹੀਂ ਹੈਗੀ। You can do it digitally, virtually, ਕਿਤੇ ਵੀ ਬਹਿ ਕੇ, ਐਜ਼ ਲੌਂਗ ਐਜ਼ ਤੁਹਾਡੇ ਕੋਲ ਕੰਪਿਊਟਰ ਹੈ, ਤੁਹਾਡੇ ਕੋਲੇ ਵਾਈਫਾਈ ਜਾਂ ਇੰਟਰਨੈਟ ਹੈਗਾ।
ਹੁਣ ਜੇ ਤੁਹਾਨੂੰ ਚੰਗੀ ਤਰੀਕੇ ਨਾਲ ਮਾਰਕੀਟਿੰਗ ਆਉਂਦੀ ਹੈ, ਆਬਵੀਅਸ ਜਿਹੀ ਗੱਲ ਹੈ, ਜਿਹੜਾ ਬੰਦਾ ਆਸਟ੍ਰੇਲੀਆ ਦੇ ਵਿੱਚ ਬੈਠਾ ਇੱਥੇ ਇੱਕ ਬੰਦੇ ਨੂੰ $200 ਦਿੰਦਾ ਪਿਆ ਦਿਹਾੜੀ ਤੇ, ਉਹ ਬੰਦਾ ਤੁਹਾਨੂੰ $500 ਮਹੀਨੇ ਦੇ ਦਊਗਾ, which is equal to 25,000 Indian rupees। India ਦੇ ਵਿੱਚ 25,000 ਜੇ ਬੰਦਾ ਮਹੀਨੇ ਦਾ ਕਮਾਉਂਦਾ ਪਿਆ, I believe it's okay। ਘਰੇ ਵੀ ਰਹਿਣਾ, ਕੰਮ ਵੀ ਕਰਨਾ, ਆਪਣੇ 8 ਘੰਟੇ ਜੌਬ ਕਰੋ, ਠੀਕ ਆ ਯਾਰ, ਲਓ ਆਰਾਮ ਨਾਲ। ਇੱਥੇ ਤਾਂ ਬੰਦੇ ਦਾ ਵੀ ਫਾਇਦਾ, ਉੱਥੇ ਜਿਹੜਾ ਇੰਡੀਆ 'ਚ ਬੈਠਾ ਬੰਦਾ ਉਹਦਾ ਵੀ ਫਾਇਦਾ। ਇੱਦਾਂ ਆਪਾਂ ਆਪਣੀ ਜਿਹੜੀ ਜੌਬ ਮਾਰਕੀਟ ਆ, ਆਪਾਂ ਆਪਣੀ ਵੈਲਿਊ ਵਧਾਈਏ, ਕਿਉਂਕਿ ਘੁਮਾ ਫਿਰਾ ਕੇ ਨਾ ਤੁਹਾਡੀ ਜਿਹੜੀ ਵੈਲਿਊ ਮਾਰਕੀਟ ਦੇ ਵਿੱਚ ਦੇਖੀ ਜਾਂਦੀ, ਉਹ ਦੇਖੀ ਜਾਂਦੀ ਕਿ ਇਹ ਬੰਦਾ ਕਿੰਨਾ ਕੰਪੈਟੀਟਿਵ ਆ। ਤੇ ਉਹ ਜਿਹੜਾ ਕੰਪੈਟੀਟਿਵਨੈਸ ਜਿਹੜੀ ਬੰਦੇ ਦੀ ਆਉਂਦੀ, ਉਹ ਹੈਗੀ ਕਿ ਬੰਦੇ ਦੇ ਵਿੱਚ ਕਿਹੜੀ ਕਿਹੜੀ ਸਕਿੱਲ ਆ, ਕੀ ਕੀ ਗੁਣ ਆ ਉਹਦੇ ਵਿੱਚ, ਕਿ ਇਹ ਬਾਕੀਆਂ ਨਾਲੋਂ ਕਿਉਂ ਖਰਾ ਹੈ। ਤੁਸੀਂ ਦੇਖਿਆ ਹੋਣਾ ਜ਼ਿਆਦਾਤਰ ਇਹ ਜਿਹੜੇ ਆਪਾਂ ਨੂੰ ਸਿਖਾਇਆ ਵੀ ਜਾਂਦਾ ਤੇ ਜਦੋਂ ਜੌਬ ਲੈਣ ਜਾਂਦੇ ਆ, ਆਪਾਂ ਨੂੰ ਪੁੱਛਦੇ ਨੇ ਕਿ "Why should I hire you?" ਇਹ ਤੁਸੀਂ ਬਹੁਤ ਸਾਰੀਆਂ ਇਹਦੇ ਉੱਤੇ YouTube ਦੇ ਉੱਤੇ ਵੀਡੀਓ ਵੀ ਦੇਖ ਲਿਓ ਭਾਵੇਂ, ਲੋਕੀ ਇਹ ਵੱਖਰੇ ਵੱਖਰੇ ਆਨਸਰ ਦਿੰਦੇ ਕਿ ਮੈਨੂੰ ਕਿਉਂ ਹਾਇਰ ਕਰਨਾ ਚਾਹੀਦਾ ਤੁਹਾਨੂੰ। ਆਹ ਉਹ ਚੀਜ਼ ਹੈ ਅਸਲੀ ਕਿ ਤੁਹਾਡੇ ਵਿੱਚ ਇਦਾਂ ਦਾ ਵੱਖਰਾ ਕੀ ਹੈ। Think about it, ਜਿਹੜਾ ਬੰਦਾ ਹੁਣ ਜ਼ਿਮੀਂਦਾਰ ਵੀ ਆ, ਮੱਝਾਂ ਗਾਵਾਂ ਸਾਰੀਆਂ ਚੀਜ਼ਾਂ ਦੀ ਲੁੱਕ ਆਫਟਰ ਕਰਦਾ ਪਿਆ, he also speaks English, he also do marketing, he also know ਕਿ ਆਪਣੇ ਬਿਜ਼ਨਸ ਨੂੰ ਕਿੱਦਾਂ ਸਟਰਕਚਰ ਕਰਨਾ। ਤੁਹਾਨੂੰ ਲੱਗਦਾ ਕਿ ਉਹ ਬੰਦੇ ਨੂੰ ਬਾਹਰ ਜਾਣ ਦੀ ਲੋੜ ਹੈ? You are sitting on a gold mine। ਤੁਹਾਡੇ ਆਲੇ ਦੁਆਲੇ ਜੇ ਤੁਸੀਂ ਪਿੰਡ ਦੇ ਵਿੱਚ ਵੀ ਦੇਖੋਗੇ ਨਾ, ਜੇ ਤੁਹਾਡਾ ਕੋਈ ਖੂੰਜੇ ਦੇ ਵਿੱਚ ਕੋਈ ਸਾਈਕਲ ਵਾਲੀ ਦੁਕਾਨ ਹੈ ਜਾਂ ਕੋਈ ਚਾਚੀ ਹੈ ਜਾਂ ਤਾਈ ਹੈ ਜਾਂ ਆਂਟੀ ਹੈ ਜਿਹੜੀ ਛੱਜ ਬਣਾਉਂਦੀ ਹੈ, ਜਿਹੜੀ ਡੱਲੂ ਬਣਾਉਂਦੀ ਹੈ, ਜਿਹੜੀ ਕੁਛ ਕਰਦੀ ਹੈ, you can do e-commerce, you can start selling products from there onwards ਘਰ ਬੈਠੇ। ਤੇ ਇਹ ਸਾਰਾ ਕੁਝ ਪੋਸੀਬਲ ਹੈ if we learn skills ਜਿਹੜੀਆਂ ਕਿ ਅੱਜ ਦੀ ਦੁਨੀਆ ਦੇ ਵਿੱਚ ਚੱਲਦੀਆਂ ਪਈਆਂ। ਵੈਬਸਾਈਟ ਬਣਾਉਣੀ ਕੋਈ ਔਖੀ ਨਹੀਂ ਰਹਿ ਗਈ ਅੱਜ ਦੇ ਟਾਈਮ ਦੇ ਵਿੱਚ, ਮਾਰਕੀਟਿੰਗ ਕਰਨੀ ਕੋਈ ਔਖੀ ਨਹੀਂ ਰਹਿ ਗਈ ਅੱਜ ਦੇ ਟਾਈਮ ਦੇ ਵਿੱਚ, ਵੀਡੀਓਜ਼ ਬਣਾਉਣੀਆਂ ਕੋਈ ਔਖੀ ਨਹੀਂ ਰਹਿ ਗਈਆਂ ਅੱਜ ਦੇ ਟਾਈਮ ਦੇ ਵਿੱਚ। ਟਿਕਟੋਕ ਭਾਵੇਂ ਇੰਡੀਆ ਨੇ ਬੈਨ ਕਰਤਾ, ਸਾਡੇ ਕੋਲ ਇੰਸਟਾਗ੍ਰਾਮ ਹੈ, YouTube ਹੈ, ਫੇਸਬੁੱਕ ਹੈ, ਆਪਾਂ ਉਹਦੇ ਤੇ ਵੀਡੀਓ ਬਣਾ ਕੇ ਚੱਲ ਸਕਦੇ ਹਾਂ। ਬਹੁਤ ਸਾਰੇ ਬੰਦੇ ਆ ਯਾਰ ਜਿਹੜਾ ਕਰਦੇ ਪਏ ਕੰਮ। Don't worry about it if you don't have marketing budget, ਕੋਈ ਚੱਕਰ ਨਹੀਂ। ਹਾਲਾਂਕਿ ਤੁਹਾਡੇ ਕੋਲੇ ਇੱਕ ਸੈੱਲ ਕਰਨ ਦਾ ਵੱਖਰਾ ਜ਼ਰੀਆ ਬਣ ਜਾਣਾ, ਤੁਹਾਡੇ ਕੋਲ ਇੱਕ ਸੈੱਲ ਕਰਨ ਦੀ ਵੱਖਰੀ ਇੱਕ ਆਇਡੈਂਟੀਟੀ ਹੈਗੀ, ਇੱਕ ਤੁਹਾਡੇ ਕੋਲ ਐਜ ਹੈਗੀ ਆ, ਉਹ ਹੈਗੀ ਤੁਹਾਡੀ ਸਟੋਰੀ ਯੂਨੀਕ, ਕਿ ਇੱਕ ਬੰਦਾ ਪਿੰਡ 'ਚ ਬਹਿ ਕੇ, ਹੀ ਸਪੀਕਸ ਇੰਗਲਿਸ਼, ਪਿੱਛੇ ਮੱਝਾਂ ਗਾਵਾਂ ਘੁੰਮੀ ਜਾਂਦੀਆਂ, and now he is selling something which is unique, handmade। ਉਹਨੂੰ ਤੁਸੀਂ ਕਿੱਦਾਂ ਪ੍ਰੈਜ਼ੈਂਟ ਕਰਦੇ ਹੋ ਲੋਕਾਂ ਸਾਹਮਣੇ, that matters a lot। And ਮੈਨੂੰ ਇਸ ਚੀਜ਼ ਦਾ ਮਤਲਬ ਪੂਰਾ ਮਤਲਬ 100% ਮੈਂ ਇਸ ਚੀਜ਼ ਤੋਂ ਸ਼ੋਰ ਹਾਂ ਕਿ ਇਹਦੀ ਡਿਮਾਂਡ ਹੈਗੀ ਹੈ, ਕਿਉਂਕਿ ਮੈਨੂੰ ਲੱਗਦਾ ਕਿ ਜੇ ਮੈਂ ਇਸ ਵਰਲਡ ਦੇ ਵਿੱਚ ਆਹ ਜਿੰਨੀਆਂ ਵੀ ਸਕਿੱਲਸ ਮੇਰੇ ਤੋਂ ਜਾਂ ਮਾੜਾ ਮੋਟਾ ਕੰਮ ਮੈਨੂੰ ਜਿੰਨਾ ਕੁ ਆਉਂਦਾ, ਇਹਨੂੰ ਜਾ ਕੇ ਮੈਂ ਇੰਡੀਆ 'ਚ ਟਰਾਈ ਕਰ ਸਕਦਾ ਤੇ ਮੈਂ ਦੇਖ ਸਕਦਾ ਕਿ ਲੋਕਾਂ ਨੇ ਆਪਣੀ ਇੰਗੇਜਮੈਂਟ ਸ਼ੋ ਕੀਤੀ ਹੈ, which I give you an example। Last video ਦੇ ਵਿੱਚ ਮੈਂ ਦੱਸਿਆ ਸੀ ਕਿ ਮੈਂ ਜਾ ਕੇ ਇੱਕ ਛੋਟੀ ਜਿਹੀ ਐਡ ਬਣਾਈ ਸੀ ਆਪਣੀ ਪਰਸਨਲ ਟ੍ਰੇਨਿੰਗ ਦੀ ਤੇ and I started running ads।
35 ਸਾਲ ਤੋਂ ਉੱਪਰ ਉੱਪਰ ਜਿਹੜੇ ਬੰਦੇ ਹੈਗੇ ਆ ਕਿ ਜਿਹਨਾਂ ਨੇ weight ਘੱਟ ਕਰਨਾ ਜਾਂ ਆਪਣਾ ਘਰੇ ਰਹਿ ਕੇ ਬਿਗਨਰ ਲੈਵਲ ਤੇ ਵਰਕਆਊਟ ਕਰਨਾ ਤੇ ਆਪਣਾ weight lose ਕਰ ਸਕਦੇ 3 ਮਹੀਨੇ ਦੇ ਪ੍ਰੋਗਰਾਮ ਤੇ। ਆਈ ਗੋਟ ਲਾਈਕ ਬ੍ਰੋ 10 ਤੋਂ ਜ਼ਿਆਦਾ ਕਲਾਇੰਟ ਮੈਂ ਲੈ ਆਇਆ ਮਹੀਨੇ ਦੇ ਵਿੱਚ ਵਿੱਚ। ਤੇ ਤੁਸੀਂ ਦੇਖੋ, you could do a lot of things, a lot of things. ਸੋ ਮੇਰਾ ਵੀਰ, ਇਸ ਗੱਲ ਦੇ ਉੱਤੇ ਗੌਰ ਕਰਿਓ ਕਿ ਆਪਾਂ ਕੀ ਕਰ ਸਕਦੇ ਹਾਂ, ਕੀ ਨਹੀਂ ਕਰ ਸਕਦੇ। ਨਵੇਂ ਵਰਲਡ ਦੇ ਜਿਹੜੀਆਂ ਸਕਿੱਲਸ ਹੈਗੀਆਂ, ਉਹਨਾਂ 'ਤੇ ਥੋੜ੍ਹਾ ਜਿਹਾ ਧਿਆਨ ਦਿਓ। ਆਪਾਂ ਬ੍ਰੋ ਘੱਟ ਨਹੀਂ ਹੈਗੇ ਕਿਸੇ ਤੋਂ। We can do a lot of things. ਆਪਣੇ ਆਪ ਨੂੰ ਨਾ ਹੀ ਤੁਸੀਂ ਘੱਟ ਸਮਝੋ। ਪੰਜਾਬੀ ਹਾਰਡ ਵਰਕਿੰਗ ਆ, ਪੰਜਾਬੀ ਬੰਦੇ ਬੜੀ ਮਿਹਨਤ ਕਰਦੇ ਆ, ਪਰ ਉਹ ਮਿਹਨਤ ਕਿਸੇ ਟਿਕਾਣੇ ਲੱਗ ਜੇ ਨਾ, ਫੇਰ ਸਵਾਦ ਆ, ਫੇਰ ਹੀ ਬੰਦਾ ਅੱਗੇ ਜਾ ਸਕਦਾ, ਉਹ ਤੋਂ ਬਿਨਾਂ ਨਹੀਂ। ਚੰਗਾ ਹੈ, ਮਿਲਦੇ ਹਾਂ ਅਗਲੀ ਵੀਡੀਓ 'ਚ। ਟਾਟਾ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਭਾਵੇਂ ਜੇ ਤੁਸੀਂ ਫੋਲੋ ਕਰਨਾ, ਫੋਲੋ ਕਰ ਸਕਦੇ ਹੋ। ਇੰਸਟਾਗ੍ਰਾਮ ਹੈਗਾ ਮੇਰਾ ਦਾ Miki Farmer.